ਤੇ ਜ਼ਿਲ੍ਹਾ ਪੱਧਰੀ ਜੋ ਆਪਾਂ ਜਿਹੜਾ ਐਕਸ਼ਨ ਅੱਜ ਅਰਥੀ ਫੂਕ ਮੁਜ਼ਾਹਰੇ ਤੇ ਰੋਸ ਪੱਤਰ ਜਿਹੜੇ ਆਪਾਂ ਦੇਣੇ ਆ, ਪਹਿਲਾਂ ਸਾਥੀਆਂ ਨੇ ਦੱਸ ਹੀ ਦਿੱਤਾ ਹੋਊਗਾ ਕਿ ਅੱਜ ਦੇ ਰੋਸ ਪੱਤਰ ਜਿਹੜੇ ਆਪਾਂ ਕਿਉਂ ਦੇ ਰਹੇ ਆ, ਕਿ ਜਦੋਂ ਦੀ ਇਹ ਸਰਕਾਰ ਬਣੀ ਆ ਤਾਂ ਇਹਨਾਂ ਨੇ ਆਪਣੇ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਅਣਗੌਲਿਆ ਕੀਤਾ, ਚਾਹੇ ਉਹ ਪੇ ਕਮਿਸ਼ਨ ਦੀ ਗੱਲ ਹੋਵੇ। ਪੇ ਕਮਿਸ਼ਨ ਜਿਹੜੇ ਪਹਿਲਾਂ ਸਰਕਾਰ ਨੇ ਆਪਣੇ ਭੱਤੇ ਕੱਟੇ ਸੀ, 37 ਪ੍ਰਕਾਰ ਦੇ ਭੱਤੇ ਜਾਂ ਪੇਂਡੂ ਭੱਤਾ ਜਾਂ ਬਾਰਡਰ ਏਰੀਆ ਭੱਤਾ ਜਾਂ ACP scheme ਜਿਹੜੀ ਬੰਦ ਕੀਤੀ ਆ, ਉਹ ਸਰਕਾਰ ਨੇ ਆਉਣ ਵੇਲੇ ਇਹ ਗੱਲ ਕਹੀ ਸੀ ਕਿ ਸਾਰਾ ਜਿਹੜਾ ਪੇ ਕਮਿਸ਼ਨ ਅਸੀਂ ਜਿਉਂ ਦੀ ਤਿਉਂ ਲਾਗੂ ਕਰਾਂਗੇ, ਪਰ ਸਰਕਾਰ ਨੇ ਪੇ ਕਮਿਸ਼ਨ ਤਾਂ ਕੀ ਲਾਗੂ ਕਰਨਾ ਸੀ, ਜਿਹੜਾ ਮੁਲਾਜ਼ਮਾਂ ਨੂੰ ਦਿਵਾਲੀ ਦੇ ਮੌਕੇ ਜਾਂ ਡੀਏ ਦੀਆਂ ਕਿਸ਼ਤਾਂ ਜਿਹੜੀਆਂ ਮਿਲਦੀਆਂ ਹੁੰਦੀਆਂ ਸੈਂਟਰ ਦਿੰਦਾ, ਉਹ ਤੋਂ ਵੀ 16% ਆਪਾਂ ਪਿੱਛੇ ਫਿਰਦੇ ਹਾਂ। ਸੋ ਅੱਜ ਇਹ ਸਰਕਾਰ ਕੋਲੇ ਰੋਸ ਜ਼ਾਹਰ ਕਰਨ ਲਈ ਆਪਾਂ ਇਕੱਠੇ ਹੋਏ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਟੇਟ ਵੱਲੋਂ ਕੋਈ ਵੱਡਾ ਪ੍ਰੋਗਰਾਮ ਜਿਹੜਾ ਦਿੱਤਾ ਜਾਊਗਾ, ਉਹਦੇ ਵਿੱਚ ਆਪਾਂ ਵੱਧ ਚੜ੍ਹ ਕੇ ਪਹੁੰਚਾਂਗੇ। ਸੋ ਸਾਰੇ ਜਿੰਨੇ ਵੀ ਸਾਥੀ ਇੱਥੇ ਆਏ ਆ, ਉਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਗੱਲ ਦਾ ਵਾਕਈ ਗੁੱਸਾ ਹੈਗਾ ਗਾ, ਕਿਉਂਕਿ ਸਰਕਾਰ ਆ ਜਿਹੜੀ ਉਹ ਬਿਲਕੁਲ ਕੰਨ ਤੇ ਸਰਕਾਰ ਦੇ ਜੂੰ ਨਹੀਂ ਸਰਕ ਰਹੀ। ਸੋ ਇਸ ਕਰਕੇ ਇਸ ਆਸ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਤੋਂ ਹੋਰ ਵੱਡੀ ਗਿਣਤੀ ਵਿੱਚ ਜੋ ਵੀ ਪ੍ਰੋਗਰਾਮ ਸਟੇਟ ਨੇ ਦਿੱਤਾ ਤਾਂ ਆਪਾਂ ਪਹੁੰਚਾਂਗੇ। ਸੋ ਇਸ ਆਸ ਨਾਲ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਾਂ ਨਾਅਰੇ ਲਵਾ ਕੇ ਜਿਹੜੀ ਆ ਅਰਥੀ ਆ ਉਹ ਫੂਕਾਂਗੇ।